ਨਿਊਜ਼ੀਲੈਂਡ ਤੋਂ ਖਬਰ ਆ ਰਹੀ ਹੈ, ਸੋਸ਼ਲ ਮੀਡੀਆ ਤੇ ਵੀ ਕਾਫੀ ਵਾਇਰਲ ਹੋ ਰਹੀ ਹੈ ਕਿ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ, ਉਸ ਨੂੰ ਕੁਛ ਲੋਕਾਂ ਨੇ ਰੋਕਿਆ ਸੜਕ ਦੇ ਉੱਤੇ ਹੀ, ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਰੌਲਾ ਰੱਪਾ ਵੀ ਪਾਇਆ ਗਿਆ। ਇਹ ਇਹ ਕੀ ਸਾਰਾ ਮਾਮਲਾ ਹੈ, ਇਸ ਬਾਰੇ ਜਾਣਕਾਰੀ ਦਿਓ ਕਿ ਕਿਉਂ ਰੋਕਿਆ ਗਿਆ ਨਗਰ ਕੀਰਤਨ ਤੇ ਇਸ ਪਿੱਛੇ ਉਹਨਾਂ ਦਾ ਕੀ ਮਕਸਦ ਸੀ, ਇਸ ਬਾਰੇ ਜਾਣਕਾਰੀ ਦਿਓ।
ਇਹ ਐਕਚੁਅਲੀ ਨਿਊਜ਼ੀਲੈਂਡ ਦੇ ਵਿੱਚ ਇੱਕ ਭਾਈਚਾਰਾ ਹੈ ਮੌਰੀ।
ਹੂੰ।
ਮੌਰੀ ਭਾਈਚਾਰਾ ਜਿਹੜਾ ਹੈ ਇੰਡੀਜਨਸ ਭਾਈਚਾਰਾ, ਜਿਨ੍ਹਾਂ ਨੂੰ ਮੂਲ ਨਿਵਾਸੀ ਆਪਾਂ ਕਹਿ ਦਿੰਦੇ ਹਾਂ, ਜਿਨ੍ਹਾਂ ਨੂੰ ਆਪਾਂ ਜੇ ਆਪਾਂ ਇਹ ਕਹਿਣਾ ਹੋਵੇ ਆਪਣੇ ਕੰਟੈਕਸਟ ਦੇ ਵਿੱਚ, ਇੰਡੀਆ ਦੇ ਕੰਟੈਕਸਟ ਦੇ ਵਿੱਚ ਸਮਝਣਾ ਹੋਵੇ ਤਾਂ ਜਿਵੇਂ ਜਿਨ੍ਹਾਂ ਨੂੰ ਆਪਾਂ ਕਬਾਇਲੀ ਕਹਿੰਦੇ ਹਾਂ, ਉਸ ਤਰ੍ਹਾਂ ਦਾ ਭਾਈਚਾਰਾ ਹੈ ਉਹ।
ਹੂੰ। ਜੀ। ਹੂੰ। ਜੀ।
ਤੇ ਉਹਨਾਂ ਦੀ ਨਿਊਜ਼ੀਲੈਂਡ ਦੇ ਵਿੱਚ ਵੀਹ ਪਰਸੈਂਟ ਆਬਾਦੀ ਹੈ।
ਹੂੰ।
ਤੇ ਉਹ ਦੇਸ਼ ਦੀ ਪੋਲਿਟਿਕਸ ਦੇ ਵਿੱਚ ਉਹਨਾਂ ਦਾ ਕਾਫੀ ਅਹਿਮ ਰੋਲ ਹੈ।
ਹੂੰ।
ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਾਇਦ ਨਿਊਜ਼ੀਲੈਂਡ ਦੀ ਪਾਰਲੀਮੈਂਟ ਦਾ ਇੱਕ ਵੀਡੀਓ ਵਾਇਰਲ ਹੋਇਆ ਸੀਗਾ, ਇੱਕ ਲੇਡੀ ਬਹੁਤ ਜਿਹੜੀ ਆ ਬਿੱਲ ਨੂੰ ਪਾੜਦੀ ਹੋਈ ਜਿਹੜੀ ਆ ਆਪਣੀ ਉਹਨੇ ਆਪਣੀ ਭਾਸ਼ਾ ਦੇ ਵਿੱਚ ਗੱਲ ਕਰਨੀ ਸ਼ੁਰੂ ਕਰ ਦਿੱਤੀ ਸੀ, ਬਹੁਤ ਉੱਚੀ ਉੱਚੀ ਬੋਲ ਰਹੀ ਸੀਗੀ।
ਜੀ। ਬਿਲਕੁਲ ਬਿਲਕੁਲ ਜੀ। ਹੂੰ। ਜੀ ਜੀ। ਹੂੰ। ਹੂੰ।
ਉਹ ਮੌਰੀ ਭਾਈਚਾਰੇ ਦੀ ਸੀਗੀ।
ਹੂੰ।
ਮੌਰੀ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਉਹਨਾਂ ਦੀ ਆਪਣੀ ਭਾਸ਼ਾ ਹੈ,
ਹੂੰ।
ਆਪਣਾ ਕਲਚਰ ਹੈ।
ਜੀ।
ਜਿਵੇਂ ਆਪਾਂ punjab ਦੇ ਵਿੱਚ ਕਹਿੰਦੇ ਕਿ punjab punjab ਪੰਜਾਬੀਆਂ ਦਾ ਆਪਣਾ ਧਰਮ ਹੈ, ਸਿੱਖ ਧਰਮ, ਆਪਣੀ ਭਾਸ਼ਾ ਹੈ ਪੰਜਾਬੀ, ਤੇ ਆਪਣਾ ਮਤਲਬ ਸੱਭਿਆਚਾਰ ਹੈ, ਆਪਣੀਆਂ ਸਾਰੀਆਂ ਕਦਰਾਂ ਕੀਮਤਾਂ ਹੈ।
ਹੂੰ। ਹੂੰ। ਜੀ। ਬਿਲਕੁਲ। ਜੀ।
ਉਸੇ ਤਰ੍ਹਾਂ ਜਿਹੜਾ ਮੌਰੀ ਭਾਈਚਾਰਾ ਹੈ ਉਹਦੀ ਆਪਣੀ ਭਾਸ਼ਾ ਹੈ, ਆਪਣਾ ਕਲਚਰ ਹੈ ਤੇ ਆਪਣੀ ਪਛਾਣ ਹੈ।
ਹੂੰ। ਜੀ।
ਤੇ ਉਹ ਵੀ ਸਾਡੇ ਸਿੱਖ, ਜਿੱਦਾਂ ਸਿੱਖ ਭਾਈਚਾਰਾ ਜਿਹੜਾ ਹੈ ਉਹ ਆਪਣੀ ਪਛਾਣ ਨੂੰ ਲੈ ਕੇ ਬਹੁਤ ਸੀਰੀਅਸ ਹੈ, ਉਸੇ ਤਰ੍ਹਾਂ ਉਹ ਵੀ ਲੋਕ ਜਿਹੜੇ ਨੇ ਉਹ ਬਹੁਤ ਸੀਰੀਅਸ ਹੈ।
ਹੂੰ।
ਤੇ ਹੁਣ ਇਸ ਉਹ ਕੀ ਹੈ ਕਿ ਨਗਰ ਕੀਰਤਨ ਜਦੋਂ ਜਾ ਰਿਹਾ ਸੀ ਤੇ ਉਹਨਾਂ ਦੇ ਉਹਨਾਂ ਨੇ ਉਹਦੇ ਸਮਾਨਾਂਤਰ ਇੱਕ ਪ੍ਰੋਟੈਸਟ ਕਰਦੇ ਹੋਏ ਨੀਲੀਆਂ ਟੀ-ਸ਼ਰਟਸ ਪਾ ਕੇ ਉਹ ਬਿਲਕੁਲ ਸਾਹਮਣੇ ਆ ਗਏ ਔਰ ਆਪਣੇ ਉਸੇ ਤਰ੍ਹਾਂ ਨਾਅਰੇ, ਜਿਸ ਤਰ੍ਹਾਂ ਉਹ ਪਾਰਲੀਮੈਂਟ ਦੇ ਵਿੱਚ ਲੇਡੀ ਭਾਸ਼ਾ ਦੇ ਵਿੱਚ ਬਹੁਤ ਉੱਚੀ ਉੱਚੀ ਬੋਲਦੀ ਸੀ, ਉਸ ਤਰ੍ਹਾਂ ਉਹ ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਤੇ ਇੱਧਰੋਂ ਇਹਨਾਂ ਨੇ ਵੀ ਜੈਕਾਰੇ ਲਾਣੇ ਸ਼ੁਰੂ ਕਰ ਦਿੱਤੇ।
ਜੀ। ਹੂੰ। ਹੂੰ। ਜੀ। ਹੂੰ ਜੀ।
ਤੇ ਉਹ ਕਾਫੀ ਦੇਰ ਚੱਲਦਾ ਰਿਹਾ ਤੇ ਪੁਲਿਸ ਨਾਲ ਪੁਲਿਸ ਨੇ ਫਿਰ ਵਿੱਚ ਪੈ ਕੇ ਉਹ ਮਾਮਲੇ ਨੂੰ ਜਿਹੜਾ ਹੈ ਰਫਾ ਦਫਾ ਕੀਤਾ।
ਹੂੰ।
ਉਹਨਾਂ ਨੂੰ ਜਿਹੜੀ ਵਾਇਲੈਂਸ ਤਾਂ ਨਹੀਂ ਕਿਸੇ ਤਰ੍ਹਾਂ ਦੀ ਹੋਈ, ਪਰ ਉਹ ਪ੍ਰੋਟੈਸਟ ਸੀਗਾ।
ਹੂੰ। ਜੀ।
ਤੇ ਇਹ ਪ੍ਰੋਟੈਸਟ ਜਿਹੜਾ ਸੀਗਾ ਇਹਦਾ ਕਾਰਨ ਜਿਹੜਾ ਦੱਸਿਆ ਜਾ ਰਿਹਾ, ਉਹ ਜਿਹੜੇ ਕਹਿ ਰਹੇ ਸੀਗੇ ਕਿ ਨਿਊਜ਼ੀਲੈਂਡ ਨੂੰ ਨਿਊਜ਼ੀਲੈਂਡ ਹੀ ਰਹਿਣ ਦਿਓ, ਤਾਂ ਉਹ ਉਸੇ ਤਰ੍ਹਾਂ ਦੀ ਗੱਲ ਹੈ ਜਿਵੇਂ punjab ਦੇ ਵਿੱਚ ਜਿਹੜੇ ਯੂਪੀ ਬਿਹਾਰ ਤੋਂ ਪ੍ਰਵਾਸੀ ਆ ਰਹੇ ਆ, ਜਿਹੜਾ ਉਹਨਾਂ ਦਾ ਜਿਸ ਤਰ੍ਹਾਂ ਉਹਨਾਂ ਦਾ ਵਿਰੋਧ ਹੁੰਦਾ ਹੈ ਕਿ ਉਹਨਾਂ ਨੂੰ ਇਹਨਾਂ ਨੂੰ ਰੈਗੂਲਾਈਜ਼ ਨਹੀਂ ਹੋਣਾ ਚਾਹੀਦਾ, ਇਹ ਦਿਹਾੜੀਆਂ ਆਉਂਦੇ ਦਿਹਾੜੀ ਕਰਕੇ ਜਾਣ ਵਾਪਸ, ਤੇ ਉਸੇ ਤਰ੍ਹਾਂ ਦੀ ਗੱਲ ਉਹ ਮੌਰੀ ਭਾਈਚਾਰਾ ਪੰਜਾਬੀ ਭਾਈਚਾਰੇ ਬਾਰੇ ਕਰ ਰਿਹਾ ਸੀ ਜਾਂ ਸਿੱਖ ਭਾਈਚਾਰੇ ਬਾਰੇ ਕਰ ਰਿਹਾ ਸੀ ਕਿ ਨਿਊਜ਼ੀਲੈਂਡ ਨੂੰ ਨਿਊਜ਼ੀਲੈਂਡ ਰਹਿਣ ਦਿਓ ਤੇ ਤੁਸੀਂ ਆਓ ਆਪਣਾ ਕਮਾਈ ਕਰੋ ਤੇ ਜਾਓ।
ਹੂੰ। ਜੀ ਜੀ। ਜੀ ਜੀ। ਹੂੰ। ਜੀ। ਹੂੰ। ਹੂੰ।
ਉਹ ਇਸ ਤਰ੍ਹਾਂ ਦੀ ਜਾਣੀ ਕਿ ਪ੍ਰਵਾਸ ਨੂੰ ਲੈ ਕੇ ਜਿਹੜੀਆਂ ਸਮੱਸਿਆਵਾਂ ਚੱਲ ਰਹੀਆਂ, ਇਹ ਉਸੇ ਤਰ੍ਹਾਂ ਦੀ ਇੱਕ ਪ੍ਰਵਾਸ ਨੂੰ ਲੈ ਕੇ ਜਿਹੜੀ ਜਿਹੜੀ ਸਮੱਸਿਆ ਹੈ ਉਹ ਚੱਲ ਚੱਲ ਮਤਲਬ ਇੱਕ ਤਰ੍ਹਾਂ ਦਾ ਇਹ ਉਸੇ ਤਰ੍ਹਾਂ ਦਾ ਪ੍ਰੋਟੈਸਟ ਸੀਗਾ।
ਜੀ।
ਅਤੇ ਪਹਿਲਾਂ ਵੀ ਇਹ ਇੱਕ ਵਾਰ ਜਿਹੜਾ ਹੈ ਇੱਕ ਬੰਦੇ ਦੀ ਵੀਡੀਓ ਵਾਇਰਲ ਹੋਈ ਸੀਗੀ ਕਿ ਉਹ ਇੱਕ ਸਿੱਖ ਮੁੰਡਾ ਜਾ ਰਿਹਾ ਸੀ, ਉਹਨੂੰ ਉਹਦੇ ਸਾਹਮਣੇ ਇਸ ਤਰ੍ਹਾਂ ਬੋਲ ਰਿਹਾ ਸੀਗਾ।
ਹੂੰ।
ਅਤੇ ਇਹ ਹੁਣ ਪੂਰੇ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਦਾ ਮਾਈਗ੍ਰੇਸ਼ਨ ਜਾਂ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜਾ ਮੁੱਦਾ ਇੱਕ ਬਣ ਰਿਹਾ, ਚਾਹੇ ਉਹ ਅਮਰੀਕਾ ਹੋਵੇ, ਚਾਹੇ ਯੂਕੇ ਹੋਵੇ, ਚਾਹੇ Canada ਹੋਵੇ, ਚਾਹੇ ਨਿਊਜ਼ੀਲੈਂਡ ਹੋਵੇ।
ਜੀ। ਹੂੰ। ਜੀ। ਹੂੰ।
ਸੋ ਨਿਊਜ਼ੀਲੈਂਡ ਦੇ ਵਿੱਚ ਜਿਹੜੀ ਅਮਰੀਕਾ ਹੈ ਜਾਂ ਜਿਹੜੇ ਦੂਜੇ ਕੰਟਰੀਜ਼ ਹੈਗੇ ਆ, ਉਹਨਾਂ ਦੇ ਵਿੱਚ ਤਾਂ ਸਰਕਾਰਾਂ ਜਿਹੜੀਆਂ ਹੈ ਉਹ ਆਪਣੇ ਲੈਵਲ 'ਤੇ ਕਦਮ ਚੁੱਕ ਰਹੀਆਂ, ਪਰ ਇਹ ਨਿਊਜ਼ੀਲੈਂਡ ਦੇ ਵਿੱਚ ਸ਼ਾਇਦ ਇਹ ਪਹਿਲੀ ਘਟਨਾ ਹੈ ਦੁਨੀਆ ਦੀ ਕਿ ਜਿੱਥੇ ਇਸ ਤਰ੍ਹਾਂ ਸਿੱਖ ਭਾਈਚਾਰੇ ਦੇ ਨਾਲ ਇਸ ਲੈਵਲ ਦਾ, ਵੱਡੇ ਲੈਵਲ ਦਾ ਪ੍ਰੋਟੈਸਟ ਹੋਇਆ ਹੋਵੇ।
ਜੀ ਬਿਲਕੁਲ। ਹੂੰ। ਹੂੰ ਜੀ।
ਸੋ ਇਹ ਜਿਹੜਾ ਹੈ ਕਾਫੀ ਚਿੰਤਾਜਨਕ ਹੈ।
ਬਿਲਕੁਲ।
ਇਹਦੇ ਬਾਰੇ ਭਾਰਤ ਸਰਕਾਰ ਨੂੰ ਕੋਈ ਇਨੀਸ਼ੀਏਟਿਵ ਲੈਣਾ ਚਾਹੀਦਾ ਔਰ ਉੱਥੋਂ ਦਾ ਜਿਹੜਾ ਮੌਰੀ ਭਾਈਚਾਰਾ ਹੈ ਉਹਦੇ ਲੀਡਰਾਂ ਦੇ ਨਾਲ ਅਤੇ ਉਹਨਾਂ ਦੇ, ਕਿਉਂਕਿ ਉਹ ਪਾਰਲੀਮੈਂਟ ਦੇ ਵਿੱਚ ਵੀ ਨੇ, ਉਹਨਾਂ ਦੇ ਨਾਲ ਔਰ ਉੱਥੋਂ ਦੀ ਸਰਕਾਰ ਦੇ ਨਾਲ ਸੀਰੀਅਸ ਇਸ ਸੀਰੀਅਸਲੀ ਲੈ ਕੇ ਇਸ ਇਸ਼ੂ ਨੂੰ ਡਿਸਕਸ ਕਰਨਾ ਚਾਹੀਦਾ ਔਰ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵਾਇਲੈਂਸ ਨਾ ਹੋਵੇ, ਕੋਈ ਨੁਕਸਾਨ ਨਾ ਹੋਵੇ।
ਹੂੰ। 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 ਬਿਲਕੁਲ।
ਸੋ ਇਹ ਇੱਕ ਤਰ੍ਹਾਂ ਦਾ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਇੱਕ ਇੱਕ ਪ੍ਰਵਾਸ ਦੇ ਖਿਲਾਫ ਲੋਕਾਂ ਦੇ ਜਿਹੜੇ ਲੋਕਲ ਲੋਕ ਹੈ ਉਹਨਾਂ ਦਾ ਪ੍ਰੋਟੈਸਟ ਹੋਣ ਕਰਕੇ ਇਹ ਇੱਕ ਨਗਰ ਕੀਰਤਨ ਦੇ ਰੋਕਣ ਦਾ ਕਾਰਨ ਬਣਿਆ।
ਹੂੰ।